ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜਾ ਜਿਹਾ ਉੱਤੇ ਕਰ ਦੋ ਦੀ ਵੌਇਸ ਸ਼ਾਇਦ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਫੀ ਦਿਨਾਂ ਬਾਅਦ ਮੈਂ ਲਾਈਵ ਆ ਰਹੀ ਹਾਂ ਔਰ ਲਾਈਵ ਦੇ ਉੱਤੇ ਬਹੁਤ ਜ਼ਰੂਰੀ ਗੱਲਾਂ ਜਿਹੜੀਆਂ ਮੈਨੂੰ ਲੱਗਦਾ ਹੈ ਕਿ ਉਹ ਕਹਿਣੀਆਂ ਚਾਹੀਦੀਆਂ ਹੈ ਔਰ ਮੇਰੇ ਦਿਲ ਨੂੰ ਜਿਹੜੀਆਂ ਗੱਲਾਂ ਹਰਟ ਹੋਈਆਂ ਨੇ ਔਰ ਉਹ ਬੋਲਣੀਆਂ ਨੇ, ਜ਼ਰੂਰੀ ਨੇ ਉਹ ਬੋਲਣੀਆਂ। ਫਿਲਹਾਲ ਹੀ ਦੇ ਵਿੱਚ ਅਸੀਂ ਆਪਣੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦੇ ਮੂੰਹੋਂ ਕੁਝ ਗੱਲਾਂ ਸੁਣੀਆਂ, ਜਿਹੜੀਆਂ ਕਿ ਮੈਨੂੰ ਲੱਗਦਾ ਹੈ ਕਿ ਉਹਨਾਂ ਦੇ ਅਹੁਦੇ ਨੂੰ ਉਹ ਗੱਲਾਂ ਸੂਟ ਨਹੀਂ ਕਰਦੀਆਂ। ਇਸ ਟਾਈਮ ਤੇ ਉਹ ਇੱਕ Punjab ਦੇ ਵੱਡੇ ਅਹੁਦੇ ਤੇ ਨੇ, Punjab ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਸਾਂਸਦ ਨੇ, ਸਾਡੇ ਐਕਸ ਸੀਐਮ ਰਹਿ ਚੁੱਕੇ ਨੇ। ਉਹਨਾਂ ਦੇ ਅਹੁਦੇ ਨੂੰ ਉਹਨਾਂ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਸੂਟ ਨਹੀਂ ਕਰਦੀਆਂ Punjab ਦੇ ਪ੍ਰਤੀ, ਔਰਤਾਂ ਦੇ ਪ੍ਰਤੀ, ਜਿਹੋ ਜਿਹੀਆਂ ਗੱਲਾਂ ਉਹਨਾਂ ਨੇ ਆਪਣੇ ਮੂੰਹੋਂ ਕਹੀਆਂ ਨੇ। ਹਾਂ, ਠੀਕ ਹੈ, ਉਹਨਾਂ ਦਾ ਜਿਹੜਾ ਕਿਰਦਾਰ ਹੈ, ਉਹਨਾਂ ਦੀ ਜਿਹੜੀ ਆਪਸੀ ਸੋਚ ਹੈ, ਉਹਨਾਂ ਦੀ ਜਿਹੜੀ ਨਿੱਜੀ ਸੋਚ ਹੈ, ਉਹ ਕੁਝ ਵੀ ਹੋ ਸਕਦੀ ਹੈ। ਉਹ ਨਿੱਜੀ ਸੋਚ ਨੂੰ ਆਪਣੇ ਘਰ ਤੱਕ ਸੀਮਿਤ ਰੱਖਣ। ਉਹ ਨਿੱਜੀ ਸੋਚ ਉਹਨਾਂ ਦੇ ਅਹੁਦੇ ਦੇ ਉੱਤੇ ਹਾਵੀ ਨਹੀਂ ਹੋਣੀ ਚਾਹੀਦੀ, ਜਿਹੜੀ ਕਿ ਸਾਡੇ ਦਿਲ ਨੂੰ ਠੇਸ ਪਹੁੰਚਾਉਂਦੀ ਹੈ ਉਹ ਗੱਲਾਂ, ਕਿਉਂਕਿ ਔਰਤਾਂ ਦੀ ਆਪਾਂ ਨੂੰ ਇੱਜ਼ਤ ਕਰਨੀ ਚਾਹੀਦੀ ਹੈ। ਔਰ ਨਾਲ ਹੀ ਜਾਤੀਵਾਦ ਦੀ ਜਿਹੜੀ ਗੱਲ ਉਹਨਾਂ ਨੇ ਕੀਤੀ ਹੈ, it means Channi ਸਾਹਿਬ, ਤੁਹਾਡੇ ਦਿਲ ਦੇ ਵਿੱਚ ਇਹ ਜਿਹੜੀ ਜਾਤੀਵਾਦ ਵਾਲੀ ਗੱਲ ਹੈ, ਉਹ ਘਰ ਕਰਕੇ ਬੈਠੀ ਹੋਈ ਹੈ। ਜਿਹੜੀ ਤੁਸੀਂ ਜੱਟਾਂ ਦੇ ਪ੍ਰਤੀ ਜਾਂ ਪੰਡਤਾਂ ਦੇ ਪ੍ਰਤੀ ਜਿਹੜੀ ਤੁਸੀਂ ਸ਼ਬਦਾਵਲੀ ਯੂਜ਼ ਕੀਤੀ ਹੈ ਔਰ ਜਿਹੜੀ ਤੁਸੀਂ, ਮੈਂ ਆਪਣੇ ਮੂੰਹੋਂ ਵੀ ਨਹੀਂ ਕੱਢ ਸਕਦੀ ਉਹੋ ਜਿਹੇ ਸ਼ਬਦ ਜਿਹੜੇ ਤੁਸੀਂ ਗੱਲ ਕੀਤੀ ਹੈ, ਉਹ ਬੜੀ ਮਾੜੀ ਗੱਲ ਕੀਤੀ ਹੈ, ਤੁਹਾਨੂੰ ਨਹੀਂ ਕਰਨੀ ਚਾਹੀਦੀ ਸੀਗੀ। ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ ਔਰ ਭਾਵੇਂ ਤੁਸੀਂ ਅੱਜ ਮਾਫੀ ਮੰਗੀ ਹੈ ਉਸ ਚੀਜ਼ ਦੇ ਉੱਤੇ, ਪਰ ਉਹ ਮਾਫੀਆਂ ਮੰਗਣ ਦਾ ਕੀ ਫਾਇਦਾ? ਤੁਸੀਂ ਆਪਣੀ ਇਮੇਜ ਜਿਹੜੀ ਲੋਕਾਂ ਦੇ ਵਿੱਚ ਹੈ, ਇੱਕ ਅਹੁਦੇਦਾਰ ਦੀ ਇੱਕ ਜਿਹੜੀ ਇਮੇਜ ਹੁੰਦੀ ਹੈ, ਤੁਸੀਂ ਉਹਨੂੰ ਇਮੇਜ ਨੂੰ ਆਪਣੀ ਨੂੰ ਖਰਾਬ ਕੀਤਾ ਹੈ Punjab ਦੇ ਲੋਕਾਂ ਦੇ ਵਿੱਚ ਔਰ ਇੱਕ ਜਾਤੀਵਾਦ ਦਾ ਮਾਹੌਲ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ Punjab ਦੇ ਵਿੱਚ। ਅਸੀਂ Punjab ਦੇ ਵਿੱਚ ਜਾਤੀਵਾਦ ਨੂੰ ਕੱਟਣਾ ਚਾਹੁੰਦੇ ਹਾਂ। ਅਸੀਂ ਇਕੱਠੇ ਮਿਲ ਕੇ ਸਾਂਝੇ ਤੌਰ ਦੇ ਉੱਤੇ ਇੱਕ ਦੂਜੇ ਦੇ ਨਾਲ ਭਾਈਚਾਰਕ ਸਾਂਝ ਦੇ ਨਾਲ ਰਹਿਣਾ ਚਾਹੁੰਦੇ ਹਾਂ। ਅਸੀਂ ਜਾਤੀਵਾਦ ਨੂੰ ਵਿੱਚ ਲੈ ਕੇ ਹੀ ਨਹੀਂ ਆਉਣਾ ਚਾਹੁੰਦੇ। ਔਰ ਖਾਸ ਕਰਕੇ ਦੁੱਖ ਵਾਲੀ ਗੱਲ ਇਹ ਲੱਗੀ ਕਿ ਜਿਸ ਸਟੇਜ ਦੇ ਉੱਤੇ ਤੁਸੀਂ ਬੋਲ ਰਹੇ ਸੀਗੇ, ਉੱਥੇ ਇੱਕ ਔਰਤ ਵੀ ਸੀ ਔਰ ਨਾਲ ਖੜੇ ਲੋਕ ਵੀ ਸੀ, ਉਹ ਸੁਣ ਰਹੇ ਸੀਗੇ ਇਹ ਗੱਲਾਂ ਔਰ ਹੱਸ ਰਹੇ ਸੀ। ਔਰ ਜਿਹੜੇ ਲੋਕ ਹੱਸ ਰਹੇ ਸੀਗੇ, ਉਹ ਵੀ ਆਪਣਾ ਕਿਰਦਾਰ ਦੱਸ ਰਹੇ ਸੀ ਕਿ ਉਹਨਾਂ ਦਾ ਕਿਰਦਾਰ ਕਿੰਨਾ ਉੱਚਾ ਤੇ ਸੁੱਚਾ ਹੈ।
ਔਰ ਉਸ ਔਰਤ ਦੇ ਸਾਹਮਣੇ ਵੀ ਤੁਸੀਂ ਇਹ ਗੱਲਾਂ ਕਰ ਰਹੇ ਸੀ। ਚਲੋ, ਅਸੀਂ ਮੰਨ ਸਕਦੇ ਹਾਂ ਕਿ ਤੁਸੀਂ ਇੱਕ ਪਾਰਟੀ 'ਚੋਂ, ਤੁਸੀਂ ਉਹ ਲਾਗੇ ਚਾਗੇ ਵਾਲੇ ਲੋਕ ਕਿਸੇ ਇੱਕ ਦਾਇਰੇ ਦੇ ਵਿੱਚ ਬੰਨੇ ਹੋਏ ਹੋ, ਇਸ ਕਰਕੇ ਤੁਸੀਂ ਉਹ ਗੱਲਾਂ ਉਸ ਟਾਈਮ ਦੇ ਉੱਤੇ ਉਹ ਸਟੇਟਮੈਂਟ ਨੂੰ ਰੋਕ ਨਹੀਂ ਸਕਦੇ ਸੀਗੇ ਜਾਂ ਉਹਦੀ ਮਾਫੀ ਨਹੀਂ ਮੰਗ ਸਕਦੇ ਸੀਗੇ ਜਾਂ ਕੁਝ ਬੋਲ ਨਹੀਂ ਸਕਦੇ ਸੀਗੇ। ਬਟ ਸਾਨੂੰ ਦੁੱਖ ਲੱਗਾ ਇਹ ਗੱਲ ਸੁਣ ਕੇ ਔਰ ਇਸ ਕਰਕੇ ਮੈਂ ਲਾਈਵ ਆ ਕੇ ਇਹ ਗੱਲ ਕੀਤੀ ਹੈ, ਕਿਉਂਕਿ ਔਰ ਮੈਂ ਵੀ ਇੱਕ ਔਰਤ ਹਾਂ ਔਰ ਹਰ ਇੱਕ Punjab ਦੀ ਧੀ ਕੀ, ਆਲ ਓਵਰ ਇੰਡੀਆ ਜਿੰਨੇ ਵੀ ਇਹ ਗੱਲ ਸੁਣੀ ਹੋਊਗੀ, ਉਹਦੇ ਦਿਲ ਨੂੰ ਠੇਸ ਪਹੁੰਚੂਗੀ। ਔਰ ਸਭ ਤੋਂ ਇੰਪੋਰਟੈਂਟ ਚੀਜ਼ ਮੈਂ Punjab ਦੀ ਜਨਤਾ ਨੂੰ ਇਹ ਕਹਿਣਾ ਚਾਹੁੰਦੀ ਹਾਂ, ਕੱਲ ਜਿਵੇਂ ਕਿ ਅਸੀਂ ਜਾਣਦੇ ਹਾਂ, ਸਾਡੇ Punjab ਦੇ ਵਿੱਚ ਜਿਮਨੀ ਚੋਣਾਂ ਦਾ ਮਾਹੌਲ ਚੱਲ ਰਿਹਾ ਹੈ, ਕੱਲ ਵੋਟਾਂ ਨੇ। ਸਾਰਿਆਂ ਅੱਗੇ ਮੇਰੀ ਇਹੀ ਬੇਨਤੀ ਹੈ, ਮੇਰੇ ਭਰਾਵਾਂ ਅੱਗੇ, ਮੇਰੀਆਂ ਭੈਣਾਂ ਅੱਗੇ, ਮੇਰੇ ਬਜ਼ੁਰਗਾਂ ਅੱਗੇ, ਮੇਰੇ ਕਿਸਾਨਾਂ ਅੱਗੇ, ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ Punjab ਦੇ ਬਾਰੇ ਆਪਾਂ ਸਾਰਿਆਂ ਨੂੰ ਮਿਲ ਕੇ ਸੋਚਣ ਦੀ ਲੋੜ ਹੈ। ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਸੋਚਣ ਦੀ ਲੋੜ ਹੈ। ਕੱਲ ਜਦੋਂ ਤੁਸੀਂ ਵੋਟ ਪਾਓਗੇ, ਇਹ ਜ਼ਰੂਰ ਸੋਚਿਓ ਕਿ ਕਿਹੜਾ ਇਨਸਾਨ ਸਾਡੇ ਵਾਸਤੇ ਚੰਗਾ ਹੈ, ਕਿਹੜਾ ਇਨਸਾਨ ਸਾਡੇ ਇਲਾਕੇ ਵਾਸਤੇ ਚੰਗਾ ਹੈ, ਸਾਡੇ ਬੱਚਿਆਂ ਦੀ ਪੜ੍ਹਾਈ ਵਾਸਤੇ, ਸਾਡੀ ਸੋਚ ਵਾਸਤੇ, ਸਾਡੇ ਆਲੇ ਦੁਆਲੇ ਵਾਸਤੇ ਚੰਗਾ ਹੈ ਔਰ ਕਿਹੜਾ ਕਿਹੜਾ ਇਨਸਾਨ ਸਾਨੂੰ ਚੰਗੀ ਸੋਚ ਵੱਲ ਲੈ ਕੇ ਜਾ ਰਿਹਾ ਹੈ। ਇਹ ਜ਼ਰੂਰ ਵੇਖਿਓ ਕਿ ਸ਼ਰਾਬ ਦੀਆਂ ਬੋਤਲਾਂ ਲੈ ਕੇ, ਕੁਝ ਲਾਲਚਾਂ ਪਿੱਛੇ ਆਪਣਾ ਜ਼ਮੀਰ ਨਾ ਵੇਚ ਦਿਓ, ਕਿਉਂਕਿ ਇਹ ਜਿਹੜੀਆਂ ਵੋਟਾਂ ਨੇ ਨਾ, ਇਹ ਆਪਾਂ ਨੂੰ ਨਸੀਬ ਹੋਈਆਂ ਨੇ। ਡੈਮੋਕ੍ਰੇਸੀ ਸਾਨੂੰ ਨਸੀਬ ਹੋਈ ਹੈ। ਅਸੀਂ ਖੁਸ਼ ਨਸੀਬ ਹਾਂ ਕਿ ਅਸੀਂ ਭਾਰਤ ਦੇ ਵਿੱਚ ਰਹਿੰਦੇ ਹਾਂ, ਇੰਡੀਆ ਦੇ ਵਿੱਚ ਰਹਿੰਦੇ ਹਾਂ, ਜਿੱਥੇ ਸਾਡੇ ਕੋਲ ਇਹ ਹੱਕ ਹੈ ਕਿ ਅਸੀਂ ਵੋਟ ਪਾ ਕੇ ਆਪਣਾ ਲੀਡਰ ਚੁਣ ਸਕੀਏ। ਇਸ ਹੱਕ ਨੂੰ ਕਿਸੇ ਲਾਲਚ ਪਿੱਛੇ ਨਾ ਵੇਚਿਓ। ਇਸ ਹੱਕ ਨੂੰ ਇਮਾਨਦਾਰੀ ਦੇ ਨਾਲ ਆਪਣੇ ਦਿਲ ਤੋਂ ਸੋਚ ਕੇ ਵੋਟ ਪਾਇਓ, ਕਿਸੇ ਦੇ ਦਬਾਅ ਥੱਲੇ ਨਾ ਆਇਓ। ਆਪਾਂ ਗੁਰਦੁਆਰੇ ਸਾਹਿਬ ਮੱਥਾ ਟੇਕਦੇ ਆਂ, ਦਿਲੋਂ ਮੱਥਾ ਟੇਕਦੇ ਆਂ ਗੁਰੂ ਸਾਹਿਬ ਅੱਗੇ। ਸੋ ਕੱਲ ਜਿਹੜਾ ਵੋਟ ਪਾਉਣ ਦਾ ਟਾਈਮ ਹੈ, ਉਹ ਵੀ ਇਹੀ ਹੈ, ਉਹ ਵੀ ਚੰਗਾ ਸੁੱਚਾ ਆਪਣੇ ਵਾਸਤੇ ਇੱਕ ਲੀਡਰ ਚੁਣਨਾ, ਆਪਣੇ ਆਪਣੇ ਹਲਕੇ ਵਾਸਤੇ ਇੱਕ ਲੀਡਰ ਚੁਣਨਾ, ਇਹ ਵੀ ਇੱਕ ਵੱਡੀ ਗੱਲ ਹੈ, ਇਹ ਛੋਟੀ ਗੱਲ ਨਹੀਂ ਹੁੰਦੀ। ਇਸ ਕਰਕੇ ਬਹੁਤ ਸੋਚ ਸਮਝ ਕੇ, ਕਿਸੇ ਦੇ ਦਬਾਅ ਥੱਲੇ ਨਹੀਂ ਆ ਕੇ, ਜਿਹੜਾ ਇਨਸਾਨ ਜਿਹਦਾ ਕਿਰਦਾਰ ਚੰਗਾ ਹੈ, ਜਿਹਦੀ ਸੋਚ ਚੰਗੀ ਹੈ, ਤੁਹਾਡੇ ਦਿਲ ਨੂੰ ਚੰਗਾ ਲੱਗਦਾ ਹੈ ਕਿ ਇਹ ਇਨਸਾਨ ਪਿੰਡ ਦੇ ਵਿੱਚ ਰਹਿ ਕੇ, ਇਲਾਕੇ ਦੇ ਵਿੱਚ ਰਹਿ ਕੇ ਇਲਾਕੇ ਦਾ ਸੋਚਦਾ ਹੈ ਔਰ ਇਲਾਕੇ ਦੀ ਡਿਵੈਲਪਮੈਂਟ ਕਰ ਸਕਦਾ ਹੈ, ਸਾਡੇ ਬੱਚਿਆਂ ਨੂੰ ਆਪਣੇ ਬੱਚੇ ਸਮਝ ਕੇ ਚੱਲਦਾ ਹੈ, ਉਸ ਇਨਸਾਨ ਦੀ ਚੋਣ ਕਰਿਓ, ਲਾਲਚ ਪਿੱਛੇ ਨਾ ਜਾਇਓ। ਇਹੀ ਕੁਝ ਬੇਨਤੀਆਂ ਸੀਗੀਆਂ ਮੇਰੀਆਂ ਤੁਹਾਡੇ ਅੱਗੇ, ਕਿਉਂਕਿ Punjab ਦੀ ਧੀ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਹੈ ਕਿ ਮੈਂ ਜੋ ਗੱਲਾਂ ਮੇਰੇ ਦਿਲ ਦੇ ਵਿੱਚ ਨੇ, ਜੋ ਦਰਦ ਮੇਰੇ ਦਿਲ ਦੇ ਵਿੱਚ ਹੈ Punjab ਪ੍ਰਤੀ, ਉਹ ਮੈਂ ਤੁਹਾਡੇ ਸਾਰਿਆਂ ਦੇ ਅੱਗੇ ਰੱਖਾਂ ਔਰ ਤੁਹਾਡੇ ਅੱਗੇ ਇਹ ਬੇਨਤੀਆਂ ਲੈ ਕੇ ਆਵਾਂ ਕਿ ਤੁਸੀਂ ਆਪਣਾ ਕਿਰਦਾਰ ਨਾ ਵੇਚਿਓ, ਆਪਣਾ ਜ਼ਮੀਰ ਜਿਉਂਦਾ ਰੱਖਿਓ ਔਰ ਚੰਗੇ ਲੋਕੀ ਲੈ ਕੇ ਆਓ। ਇਹ ਆਪਣੇ ਹੱਥ ਵਿੱਚ ਹੈ ਚੰਗੇ ਲੋਕੀ ਲੈ ਕੇ ਆਉਣਾ। ਕੋਈ ਗੱਲ ਨਹੀਂ ਜੇ ਤੁਹਾਡੇ ਤੋਂ ਗਲਤੀ ਹੁੰਦੀ ਹੈ, ਦੁਬਾਰਾ ਵੋਟਾਂ ਤੇ ਉਹ 5 ਸਾਲਾਂ ਬਾਅਦ ਆਪਾਂ ਆਪਣਾ ਫਿਰ ਤੋਂ ਡਿਸੀਜਨ ਲੈ ਸਕਦੇ ਹਾਂ। ਸੋ ਇਹੀ ਕੁਝ ਬੇਨਤੀਆਂ ਲੈ ਕੇ ਤੁਹਾਡੇ ਸਾਹਮਣੇ ਆਈ ਸੀਗੀ। ਇਹ ਮੇਰੀਆਂ ਬੇਨਤੀਆਂ ਕਬੂਲ ਕਰਿਓ, ਭੁੱਲਾਂ ਚੁੱਕਾਂ ਮਾਫ ਕਰਿਓ ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ।